ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਹਲੇ ਕਣਕ ਦੀ ਵਾਢੀ ਸ਼ੁਰੂ ਹੀ ਹੋਈ ਸੀ ਤੇ ਉਦੋਂ ਹੀ ਆਪਾਂ ਭਵਿੱਖਬਾਣੀ ਕਰਤੀ ਸੀ ਕਿ ਇਹਨਾਂ ਕਿਸਮਾਂ ਦਾ ਹੁਣੀ ਬੀਜ ਰੱਖ ਲਓ, ਆਪਣੇ ਰਿਸ਼ਤੇਦਾਰਾਂ ਤੋਂ, ਆਪਣੇ ਯਾਰਾਂ ਦੋਸਤਾਂ ਤੋਂ ਹੁਣੇ ਹੀ ਬੀਜ ਰੱਖ ਲਓ, ਕਿਉਂਕਿ ਇਹਨਾਂ ਵੈਰਾਈਟੀਆਂ ਦਾ ਬੰਪਰ ਝਾੜ ਆਉਣ ਵਾਲਾ। ਤੇ ਆਪਣੇ ਲਈ ਬੜੇ ਮਾਣ ਵਾਲੀ ਗੱਲ ਹੈ ਕਿ ਆਪਣੀ ਇਹ ਭਵਿੱਖਬਾਣੀ ਸੱਚ ਹੋ ਗਈ। ਪਰੰਤੂ ਮੈਂ ਤੁਹਾਨੂੰ ਸਾਵਧਾਨ ਕਰਦਾ, ਚੇਤਾਵਨੀ ਦਿੰਦਾ ਕਿ ਇਹਨਾਂ ਵੈਰਾਈਟੀਆਂ ਦਾ, ਜਿਵੇਂ ਕਿ ਅੱਜ ਕੱਲ੍ਹ ਪੋਸਟਾਂ ਵਾਇਰਲ ਹੋ ਰਹੀਆਂ, 33 ਕੁਆਂਟਲ 34 ਕੁਆਂਟਲ ਝਾੜ ਹੈ ਨਹੀਂ, 34 ਕੁਆਂਟਲ ਦੇ 85 ਕੁ ਮਣ ਬਣਦੇ ਆ, ਕਹਿੰਦੇ ਇੰਨੀ ਕੁ ਕਣਕ ਹੋ ਜਾਂਦੀ ਹੈ, ਪਰੰਤੂ ਇਹ ਵੈਰਾਈਟੀਆਂ ਦਾ ਝਾੜ ਇੰਨਾ ਹੈ ਨਹੀਂ ਗਾ। ਇਸ ਕਰਕੇ ਤੁਸੀਂ ਵੱਡੇ ਵੱਡੇ ਸੁਪਨੇ ਨਾ ਦੇਖੋ, ਤੁਹਾਡੇ ਇੰਨਾ ਝਾੜ ਨਹੀਂ ਆਵੇਗਾ। ਇਹ ਵੈਰਾਈਟੀਆਂ ਕਿਹੜੀਆਂ ਕਿਹੜੀਆਂ, ਆਓ ਜਾਣਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ DBW 327। ਵੈਸੇ ਤਾਂ ਸੋਸ਼ਲ ਮੀਡੀਆ 'ਤੇ ਰੌਲਾ ਪੈ ਰਿਹਾ ਕਿ ਇਸਨੇ ਇਸ ਵਾਰ 34 ਕੁਆਂਟਲ ਤੱਕ ਝਾੜ ਦਿੱਤਾ, 85 ਕੁ ਮਣ ਹੀ ਬਣਦਾ ਬਸ। ਪਰੰਤੂ ਦੋਸਤੋ, ਤੁਹਾਡੇ ਨਹੀਂ ਇਹ ਆਊਗਾ, ਇਹੋ ਜਿਹੀਆਂ ਪੋਸਟਾਂ ਤੋਂ ਦੂਰ ਰਿਹਾ ਕਰੋ। ਹਾਲਾਂਕਿ ਯੂਨੀਵਰਸਿਟੀ ਨੇ ਇਹ ਪੋਸਟ ਪਾਈ ਆ, ਯੂਨੀਵਰਸਿਟੀਆਂ ਦਾ ਕੰਪੀਟੀਸ਼ਨ ਚੱਲਿਆ ਹੋਇਆ ਕਿ ਯਾਰ ਸਾਡੀ ਵੈਰਾਈਟੀ ਜ਼ਿਆਦਾ ਵਧੀਆ, ਦੂਜੀ ਯੂਨੀਵਰਸਿਟੀ ਕਹਿੰਦੀ ਸਾਡੀ ਵੈਰਾਈਟੀ ਜ਼ਿਆਦਾ ਵਧੀਆ। ਤਾਂ ਕਿਸਾਨਾਂ ਨੂੰ ਸੱਚ ਪਤਾ ਹੋਣਾ ਚਾਹੀਦਾ ਗਾ ਕਿ ਤੁਹਾਡੇ ਭਾਈ ਇੰਨਾ ਝਾੜ ਨਹੀਂ ਆਊਗਾ। ਇਸ ਵੈਰਾਈਟੀ ਦਾ ਝਾੜ ਮੇਰੇ ਕੋਲੇ 26 ਕੁਆਂਟਲ ਜਾਣੀ ਕਿ 65 ਮਣ ਤੱਕ ਆ ਰਿਹਾ, ਜੋ ਕਿ ਬਹੁਤ ਬਹੁਤ ਹੀ ਜ਼ਿਆਦਾ ਵਧੀਆ, ਬਹੁਤ ਹੀ ਜ਼ਿਆਦਾ ਵਧੀਆ ਵੈਰਾਈਟੀ ਆ। ਇਸ ਦਾ ਬੀਜ ਜੇਕਰ ਕਿਸੇ ਆਪਣੇ ਯਾਰ ਮਿੱਤਰ ਕੋਲੇ, ਰਿਸ਼ਤੇਦਾਰ ਕੋਲੋਂ ਮਿਲਦਾ ਤਾਂ ਹੁਣੀ ਰੱਖ ਲਓ, ਨਹੀਂ ਤਾਂ ਤੁਹਾਡੇ 'ਤੇ ਬੀਜ ਮਾਫੀਆ ਜਿਹੜਾ ਭਾਰੀ ਹੋ ਜਾਊਗਾ। ਇਹ ਬੀਜ ਬਲੈਕ 'ਤੇ ਵੀ ਵਿਕ ਸਕਦਾ, ਕਿਉਂਕਿ ਦੋਸਤੋ ਇਸੇ ਬੀਜ ਦਾ ਰੌਲਾ ਅੱਜ ਕੱਲ੍ਹ ਚੱਲ ਰਿਹਾ। ਹੁਣ ਅੱਗੇ ਗੱਲ ਕਰਦੇ ਹਾਂ DBW 371 ਬਾਰੇ। ਹੁਣ ਦੋਸਤੋ, ਵੈਰਾਈਟੀ ਬਹੁਤ ਵਧੀਆ, ਦਿੱਖ ਇਸ ਵੈਰਾਈਟੀ ਦੀ ਬਹੁਤ ਹੀ ਜ਼ਿਆਦਾ ਵਧੀਆ, ਹਰ ਇੱਕ ਕਿਸਾਨ ਨੂੰ ਇਹ ਵੈਰਾਈਟੀ ਪਸੰਦ ਆਊਗੀ। ਤੇ ਝਾੜ ਦੀ ਗੱਲ ਕਰੀਏ ਤਾਂ ਇਸ ਵਾਰ ਬੰਪਰ ਆ ਰਿਹਾ, ਬਹੁਤ ਜ਼ਿਆਦਾ ਆ ਰਿਹਾ, 26 ਕੁਇੰਟਲ ਤੱਕ ਇਸ ਦਾ ਝਾੜ ਵੀ ਆ ਰਿਹਾ। ਮਣਾਂ ਵਿੱਚ ਗੱਲ ਕਰੀਏ ਤਾਂ 65 ਮਣ ਬਣਦਾ। ਇਸ ਵੈਰਾਈਟੀ ਦਾ ਬੀਜ ਵੀ ਤੁਸੀਂ ਹੁਣੇ ਲੈ ਕੇ ਰੱਖ ਲਓ, ਕਿਉਂਕਿ ਬਾਅਦ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਆਪਣੇ ਕਿਸਾਨਾਂ ਨਾਲ ਠੱਗੀ ਵੱਜਦੀ ਆ। ਯਾਦ ਰਹੇ, 34 35 ਕੁਇੰਟਲ ਝਾੜ ਤੋਂ ਦੂਰ ਰਹੋ, ਇੰਨਾ ਝਾੜ ਤੁਹਾਡੇ ਨਹੀਂ ਆਵੇਗਾ। ਅੱਗੇ ਗੱਲ ਕਰਦੇ ਹਾਂ ਤੀਜੇ ਨੰਬਰ 'ਤੇ ਉਹੀ ਆਪਣੀ ਪੁਰਾਣੀ ਵੈਰਾਈਟੀ ਹਰਮਨ ਪਿਆਰੀ HD 2851। ਹਾਂ ਦੋਸਤੋ, ਜਿੰਨੀਆਂ ਵੀ ਵੈਰਾਈਟੀਆਂ ਹੁਣ ਰਿਲੀਜ਼ ਹੋ ਰਹੀਆਂ, ਸਾਰੀਆਂ ਦਾ ਮੁਕਾਬਲਾ ਇਸ ਛੋਟੀ ਜਿਹੀ, ਨਿੱਕੀ ਜਿਹੀ ਤੇ ਬਹੁਤ ਜ਼ਿਆਦਾ ਪੁਰਾਣੀ ਵੈਰਾਈਟੀ HD 2851 ਨਾਲ ਹੀ ਆ। ਇਸ ਵੈਰਾਈਟੀ ਦਾ ਝਾੜ ਵੀ 26 ਕੁਆਂਟਲ ਜਾਣੀ ਕਿ 65 ਮਣ ਪ੍ਰਤੀ ਏਕੜ ਆ ਰਿਹਾ। ਜਿੱਥੇ ਇਹ ਵੈਰਾਈਟੀ ਲੱਗਦੀ ਆ ਉੱਥੇ ਹੀ ਲਾ ਲਓ, ਨਵੇਂ ਬੀਜਾਂ ਪਿੱਛੇ ਨਾ ਭੱਜੋ। ਵੈਸੇ ਤਾਂ ਮੇਰੇ ਕੋਲ ਵੀ ਫੋਨ ਆ ਰਹੇ ਆ ਕਿ ਯਾਰ ਸਾਡੇ ਪ੍ਰਤੀ ਏਕੜ 36 ਕੁਇੰਟਲ ਬਸ 90 ਕੁ ਮਣ ਬਣਦਾ, ਇੰਨੀ ਕਣਕ ਝੜ ਗਈ। ਸਾਡੇ ਪ੍ਰਤੀ ਏਕੜ 34 ਕੁਇੰਟਲ ਬਸ 85 ਕੁ ਮਣ ਬਣਦਾ, ਇੰਨੀ ਕੁ ਕਣਕ ਝਾੜ ਦੇਗੀ, ਪਰੰਤੂ ਮੈਂ ਗੱਲ ਉਹ ਕਰਦਾ ਜੋ ਤੁਹਾਡੇ ਝਾੜ ਆ ਸਕਦਾ। ਇਹ ਝਾੜ ਟੌਪ ਆ ਇਹਨਾਂ ਤਿੰਨਾਂ ਵੈਰਾਈਟੀਆਂ ਦਾ, ਬਾਕੀ ਸਾਰੀਆਂ ਵੈਰਾਈਟੀਆਂ ਨਾਲੋਂ ਝਾੜ ਜ਼ਿਆਦਾ ਆ ਰਹੇ ਆ। ਬਹੁਤ ਹੀ ਜ਼ਿਆਦਾ ਵਧੀਆ ਵੈਰਾਈਟੀਆਂ, ਹੁਣੀ ਬੀਜ ਲੈ ਲਓ। ਹਾਂ, ਜੇਕਰ ਆਉਣ ਵਾਲੇ ਸਮੇਂ ਵਿੱਚ ਹੋਰ ਕੋਈ ਵੈਰਾਈਟੀ ਇਹਨਾਂ ਤੋਂ ਅੱਗੇ ਟੱਪਦੀ ਆ, ਉਹ ਵੀ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ। ਆਪਾਂ ਕਿਸਾਨ ਨੂੰ ਬਚਾਉਣਾ ਗਾ, ਉਹਨੂੰ ਖਤਮ ਨਹੀਂ ਕਰਨਾ। ਜੋ ਵੀ ਸੱਚ ਆ ਤੁਹਾਡੇ ਸਾਹਮਣੇ ਰੱਖ ਦਿੱਤਾ ਜਾਊਗਾ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।